ਸੀਨਾ, ਜੌਨ ਸੀਨਾ ਲਾਈ ਹੈ, ਪਰ ਗਿੰਦੀ ਨੇ ਫਲੀ ਨਹੀਂ ਭੰਨੀ। ਜੇ ਜੱਫਾ ਲਾਵੇਂ ਸਵਾਦ ਫੇਰ ਆਵੇ, ਜੇ ਗਿੱਟਿਆਂ 'ਚ ਵੜੇ ਸਵਾਦ ਫੇਰ ਆਵੇ, ਜੇ ਜੱਫਾ ਲਾਵੇਂ ਉਹ ਦੁਨੀਆ ਤਾਂ ਨੱਚੇ, ਦੁਨੀਆ ਤਾਂ ਤੈਨੂੰ ਮੰਨੇ। ਹੁਣ ਕੌਣ? ਜੱਸਾ ਤੇ ਬਿੱਲਾ, ਜੱਸਾ ਤੇ ਬਿੱਲਾ, ਲੱਗਿਆ ਜ਼ੋਰ ਮੇਰੇ ਮਿੱਤਰੋ। ਆਓ ਸਾਹਮਣੇ ਸਵਾਦ। ਸਿਰਾ ਓਏ ਗੱਭਰੂ।
ਸਿਰਾ ਓਏ ਗੱਭਰੂ ਹੈ। ਇਹ ਜੱਸਾ ਹੈ, ਧੰਨਾ ਸ਼ਹੀਦ ਪਿੰਡ ਹੈ। ਐਨ ਕਹਿੰਦੇ ਮੁੰਡਾ ਧੰਨ ਧੰਨ ਕਰਵਾਈ ਆਉਂਦਾ ਹੈ। ਸਰਦਾਰ ਚੰਦ ਸਿੰਘ ਜੀ ਸੰਧੂ ਸਾਹਿਬ ਵੱਡਾ ਮਾਣ ਸਨਮਾਨ ਬੋਲਾਂ ਤੋਂ ਕਰਦੇ ਐ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। ਆਓ ਪਈ ਹੋਈ ਰੇਡ, ਲੱਗਿਆ ਹੋਇਆ ਜ਼ੋਰ। ਆ ਜੱਫਾ, ਆ ਜੱਫਾ, ਆ ਜੱਫਾ ਕਹਿੰਦੇ ਟਿਕਾਣੇ ਦਾ ਹੋਣਾ ਹੈ। ਸੀਰ ਵਾਲੀਆ ਮੰਦਰ, ਤਾੜੀਆਂ, ਤਾੜੀਆਂ। ਨੰਬਰ, ਨੰਬਰ ਜਾਫੀਆਂ ਦੇ ਹਿੱਸੇ ਹੈ।
ਜਾਫੀ ਦਾ ਜੀ।
ਨੰਬਰ ਜਾਫੀਆਂ ਦੇ ਹਿੱਸੇ ਹੈ। ਦੀਨੋ।